ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੋ ਝੋਟੀਆਂ ਦਾ ਬਹੁਤ ਹੀ ਚੰਗੀਆਂ ਕੁਆਲਿਟੀ ਦੀਆਂ ਪਹੁੰਚੀਆਂ ਅੱਜ, ਤੇ ਕਰਦੇ ਆ ਗੱਲਬਾਤ ਭਾਜੀ ਹੋਣਾਂ ਨਾਲ।
ਦੋ ਝੋਟੀਆਂ ਹਰਿਆਣੇ ਦੀਆਂ ਬਹੁਤ ਟੌਪ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ?
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਕਿਰਪਾ ਦਾਤੇ ਦੀ।
ਕਿਰਪਾ ਜੀ, ਠੀਕ ਹੈ ਜੀ।
ਹਾਂ ਕਿਰਪਾ ਇਦਾਂ ਵਾ ਵੀ ਅੱਜ ਐਡਰੈਸ ਪਹਿਲੋਂ ਦੱਸ ਦਈਏ।
ਹਾਂਜੀ ਹਾਂਜੀ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਮਹਿਤਾ ਰੋਡ ਦੇ ਉੱਤੇ ਪਿੰਡ ਆ, ਦੋ ਕਿਲੋਮੀਟਰ ਇੱਕ ਸਾਈਡ ਨੂੰ ਰੋਡ ਦੇ ਉੱਤੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਕਈ ਹਾਂਜੀ ਕਈ ਲੋਕ ਪੁੱਛਦੇ ਰਹਿੰਦੇ ਆ ਵੈਸੇ ਵੀ ਐਡਰੈਸ ਨਹੀਂ ਦੱਸਿਆ, ਇਸ ਕਾਰਨ ਮੈਂ ਕਿਹਾ ਚੱਲ ਪਹਿਲੋਂ ਐਡਰੈਸ ਦੱਸ ਦਈਏ ਵੀ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਮਸ਼ਹੂਰ ਹੈਗੇ। ਹਾਂਜੀ ਹਾਂਜੀ।
ਕਈ ਬੰਦੇ ਪੁੱਛਦੇ ਰਹਿੰਦੇ ਵੀ ਬਾਬੇ ਬਕਾਲੇ ਦੇ ਕਿੰਨਾ, ਬਾਬਾ ਬਕਾਲਾ ਇੱਥੋਂ ਸਾਨੂੰ ਅਠਾਰਾਂ ਵੀਹ ਕਿਲੋਮੀਟਰ ਹਟਵਾ ਵਾ।
ਪਿੰਡ ਹਾਂਜੀ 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 ਹਾਂਜੀ।
ਹਾਂਜੀ, ਚਵਿੰਡਾ ਦੇ ਵੀ ਮਸ਼ਹੂਰ ਆ, ਕੱਥੂ ਨੰਗਲ ਸਾਡੇ ਲਾਗੇ ਆ, ਜੈਂਤੀਪੁਰ ਲਾਗੇ, ਬਟਾਲਾ ਵੀ ਸਾਨੂੰ ਵੀਹ ਕਿਲੋਮੀਟਰ ਵਾ, ਬਾਬਾ ਬਕਾਲਾ ਵੀਹ ਕਿਲੋਮੀਟਰ ਵਾ।
ਠੀਕ ਠੀਕ। ਹਾਂਜੀ ਹਾਂਜੀ। ਤੇ ਜਿਹੜਾ ਪਿੰਡ ਮੱਤੇ ਵਾਲਾ ਸੀਤਲ ਸੋਹ ਦੇ ਨਾਂ ਤੇ ਮਸ਼ਹੂਰ ਹੈ ਨਾ?
ਤੇ ਕੱਟੀਆਂ ਜੈਦੀਆਂ ਚੰਗੀਆਂ ਝੋਟੀਆਂ। ਹਾਂਜੀ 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 ਦੋ ਝੋਟੀਆਂ, ਇੱਕ ਤੇ ਦੋਂਦੀ ਤੇ ਇੱਕ ਚੌਗੀ, ਜੈਦੀਆਂ ਚੰਗੀਆਂ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਬਹੁਤ ਕੁਆਲਿਟੀ ਦੀਆਂ ਵੇਖੋ ਝੋਟੀਆਂ ਬਹੁਤ।
ਆ ਝੋਟੀ ਕੱਲ ਰਾਤ ਦੀ ਸੂਈ ਆ, ਬੋਲੇ ਤੋਂ ਖਾਲੀ ਹੁੰਦਿਆਂ ਹੀ ਨੌ ਲੀਟਰ ਕੱਟੀ ਕੋ ਇਹਲੇ ਬੋਲਾ ਵਾ, ਬੜੀ ਠੰਡੀ ਆ।
ਠੀਕ ਹੈ ਜੀ, ਠੀਕ ਹੈ। ਬਹੁਤ ਠੰਡੀਆਂ ਬੱਚਿਆਂ ਨੂੰ ਉਦਾਂ ਵੇਖੋ,
ਬੱਚਾ ਬੜਾ ਜਿਹਾ ਧਾਰਾ ਧੁਰਾ
ਏਦਾਂ ਬਹਿ ਜਾਓ ਭਾਵੇਂ, ਏਦਾਂ
ਉਦਾਂ ਹੀ ਵੇਖੋ।
ਇੱਧਰ ਵੇਖੋ,
ਏਦਾਂ ਬਹਿ ਜਾਓ ਭਾਵੇਂ।
ਆਹ ਵੇਖੋ,
ਮਾਰ ਧਾਰਾ ਜੱਗੀ ਵਿਖਾ।
ਵੇਖੋ ਕੱਟੀਆਂ
ਜੈਦੀ ਸੀਲ ਸਾਹਿਬ ਤੇ ਜੈਦੀ ਚੋਣ ਚਾਣ ਚੰਗੀ ਆ, ਲੱਤ
ਆਹ ਵੇਖੋ,
ਆ, ਆਵਾਜ਼ਾਂ
ਬਹੁਤ ਕੁਆਲਿਟੀ ਦੀ ਵੇਖੋ।
ਨਹੀਂ ਹਿਲਾਉਂਦੀ ਕੱਟੀ। ਹਾਂ
ਆਹ ਵੇਖੋ ਥਣ ਵੇਖੋ ਕਿੱਦਾਂ ਕੱਢੇ ਕੁਆਲਿਟੀ ਦੀ, ਵੇਖੋ ਥਣ ਬਹੁਤ
ਆਵਾਜ਼ਾਂ ਆਉਣਗੀਆਂ ਕੱਟੀ ਦੀਆਂ। ਉਹ ਕੱਟੀ ਚੰਗੀ।
ਆਹਾ ਬੱਚਾ ਗਾੜੀ ਬੰਨਣਾ ਤੋਰ ਜੱਗੀ।
ਚੰਗੇ। ਹਾਂਜੀ ਹਾਂਜੀ ਹਾਂਜੀ।
ਜੈਦੀਆਂ ਅਸਲ 'ਚ ਚੰਗੀਆਂ ਕੱਟੀਆਂ ਘਰ ਰੱਖਣ ਨੂੰ ਚੰਗੀਆਂ।
ਇਹ ਕਿੱਦਾਂ ਦੋਂਦੀ ਤੇ ਚੌਗੀ?
ਕੱਟੀ ਇਹ ਚੌਗੀ ਆ, ਦੁੱਧ
ਚੌਗੀ ਮੂੰਹ ਜੇ।
ਵੇਖੋ ਬਰੀਕੀਆਂ, ਵੇਖੋ ਕੱਟੀ ਦੀਆਂ,
ਕੱਟੀ ਲੱਭ
ਆਹ ਵੇਖੋ ਕਿੱਡੀ ਬਰੀਕੀ ਹੈ ਕੱਟੀ ਦੀ, ਵੇਖੋ ਕਿੱਡੀ ਹਾਈਟ ਹੂਟ
ਵੇਖੋ ਬਰੀਕੀਆਂ, ਐ ਬਰੀਕ ਹੈ ਕੱਟੀ।
ਦੁੱਧ ਕੱਟੀ ਬਾਰਾਂ ਲੀਟਰ ਕਰ ਦੂਗੀ, ਕਿਉਂਕਿ ਚਵਾਈ ਚੂਈ ਦੀ ਚੰਗੀ ਨਿਕਲੀ, ਠੰਡੀ ਨਿਕਲੀ ਆ।
ਬਹੁਤ ਚੰਗੀ। ਠੀਕ ਆ, ਬਾਰਾਂ ਲੀਟਰ ਦੁੱਧ ਕੱਢੂਗੀ, ਬਹੁਤ ਚੰਗੀ ਯਾਰ।
ਹਾਂਜੀ
ਆਹ ਵੇਖੋ ਚੱਡਾ ਤੇ ਵੇਖੋ ਐ ਪੂਰਾ ਲਾਈ ਰੱਖਦੀ, ਵੇਖੋ ਮੀਂਹ ਆਉਣ ਡਿਆ ਪਿਆ ਹੈ ਛਿੱਟਾ।
ਮੈਂ ਨਾ ਛੱਟਾ ਆਉਂਦਾ ਮੀਂਹ ਦਾ ਬਈ ਤੂੜੀ ਸਗੋਂ ਬਣਨ ਵਾਲੀ ਇਹਦੇ ਰੱਬ ਰੱਖਣ ਡਿਆ।
ਆਹ ਤੂੜੀ ਬਣਨ ਆ ਗਈ ਸਗੋਂ। ਚਲੋ
ਐ ਜੱਤ ਵਾਲੀ ਕੱਟੀ ਆ,
ਵੇਖੋ ਕਿੱਡੀ ਸੋਹਣੀ ਕੱਟੀ,
ਆਹ ਜੱਤ ਵਾਲੀ ਕੱਟੀ ਬਹੁਤ ਚੰਗੀ ਆ ਗਏ।
ਜੱਤ ਵਾਲੀ ਜਿਆਦੀ ਜਾਤ ਨਸਲ ਵਾਲੀ ਆ।
ਆਹ ਵੇਖੋ ਗਾਰਲੇ ਥਣ ਵੀ ਕਿੱਦਾਂ ਵੇਖੋ ਕੱਢੇ ਕੁਆਲਿਟੀ ਦੀ, ਵੇਖੋ। ਆਹ ਵੇਖੋ ਐ ਚਮਕਦੀ ਦੂਰੋਂ ਹੀ ਵੇਖੋ ਤੇ ਬਿੰਦੀਆਂ ਦਾ ਚੱਡਾ।
ਵੇ ਆ ਵੇਖੋ, ਆ ਬਿੰਦੀਆਂ ਵਾਲਾ ਚੱਡਾ, ਜਿੱਦਣ ਦੁੱਧ ਤੇ ਪੂਰੀ ਆ ਗਈ ਨਾ, ਦੁੱਧ ਬਾਰਾਂ ਕਿਲੋ ਕਰੇ।
ਸਹੀ ਗੱਲ, ਸਹੀ ਗੱਲ ਵੇਖੋ ਨਾਗਾ ਵੇਖੋ ਇੱਧਰ ਵੇਖੋ ਕਿੱਦਾਂ।
ਐ ਅੱਖਾਂ ਵਾਲਾ ਚੱਡਾ। ਮੈਂ ਨਾ ਮੈਂ ਵੀ ਜਿਆਦੀ ਚੰਗੀ ਅਸਲ, ਭਾਵੇਂ ਦਸ ਵਾਰੀ ਥੱਲੇ ਬੈਠੇ ਰਹੀਏ
ਠੰਡੀ
ਸਹੀ ਗੱਲ ਹੈ।
ਪਰਵਾਹ ਹੀ ਕੋਈ ਨਹੀਂ।
ਠੰਡੀ ਬਹੁਤ ਹੈ।
ਪਹਿਲਾਂ ਕੱਟੀ ਨਹੀਂ ਤੇ ਪਹਿਲੇ ਦਿਨ ਹੀ ਨਹੀਂ ਤੇ।
ਆਹ ਵੇਖੋ,
ਲੱਤਾਂ ਬੰਨਣੀਆਂ ਪੈਂਦੀਆਂ ਪਹਿਲਾਂ ਦੀਆਂ, ਬਹੁਤ ਠੰਡੀ ਕੱਟੀ।
ਸਹੀ ਗੱਲ। ਕਿੰਨੇ ਦਿਨ ਹੋਏ ਸੂਈ ਨੂੰ? ਅੱਜ ਦੂਜਾ ਦਿਨ ਜੇ, ਕੱਲ
ਸੂਈ ਨੂੰ ਕੱਲ ਰਾਤ ਦੀ ਸੂਈ ਆ, ਕੱਲ ਰਾਤ
ਆਹ ਨਾੜੂ, ਨਾੜੂ ਨਾਲ ਹੀ
ਰਾਤ ਦੀ ਸੂਈ ਆ।
ਦੀ ਸੂਈ ਆ।
ਆ ਵੇਖੋ,
ਆਹ ਵੇਖੋ ਨਾੜੂ ਨਾਲ ਦੇ,
ਆ ਆ ਨਾੜੂ ਕੱਚਾ ਨਾਲ, ਕੱਚਾ
ਨਾੜੂ ਕੱਚਾ,
ਨਾੜੂ ਨਾਲ ਜੀ।
ਨਾੜੂ ਆ, ਕੱਟਾ ਵਾ,
ਕੱਚਾ ਬਿਲਕੁਲ ਨਾੜੂ ਆ।
ਕੱਟਾ ਮਗਰ ਕੁੰਡੀ ਝੋਟੀ ਜਿੱਦਾਂ ਦੀ ਸ਼ਕੀਨ ਮੰਗਦੇ ਲੋਕੀ, ਵੇਖੋ ਬਹੁਤ ਚੰਗੀ ਹੈ, ਥਣ ਥੁਣ ਬਹੁਤ ਪਿਆਰਾ।
ਐ ਜੱਤ ਵਾਲੀ।
ਹਾਂਜੀ ਭਾਜੀ ਇਹਦਾ
ਆਪਾਂ ਉਧਰੋਂ ਲਿਆ ਕੇ ਤੇ ਮੁੱਲ ਛੋਟਾ ਕੱਟੀ ਦੇ ਇੱਕ ਦਸ ਦੀ, ਪਰ ਮੁੱਲ ਨਹੀਂ ਕਰਨਾ ਅੱਜ।
ਛੋਟਾ। ਸਹੀ ਗੱਲ ਜੀ। ਇੱਕ ਦਸ ਦੀ।
ਜੱਗੀ ਜਾਂਦਾ ਵਾ ਵੀ ਮੀਂਹ ਵਾਹ ਦਾ ਰੰਗ ਵਾ, ਕੱਲ ਵੀ ਪੈਣ ਡਿਆ।
ਹਾਂਜੀ ਹਾਂਜੀ।
ਲੱਖ ਰੁਪਈਆ, ਤਿੰਨ ਹਜ਼ਾਰ ਛੋੜ, ਸਤਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ,
ਬਚਣਾ ਨਹੀਂਗਾ ਕੋਈ। ਚੱਲ ਚਲੋ ਕੋਈ ਨਹੀਂ,
ਬਾਕੀ
ਪਚਾਨਵੇਂ ਹਜ਼ਾਰ ਦੀ
ਚੱਲ ਤੁਹਾਨੂੰ
ਕੱਟੀ ਕੱਟੀ ਵੇਖੋ ਸਾਫ
ਝੋਟੀ।
ਪਚਾਨਵੇਂ ਦੀ ਦੇ ਦਾਂਗੇ,
ਵੇਖੋ ਕਿੱਡੀ
ਠੰਡੀ
ਭਾਵੇਂ
ਸੀਲੀ,
ਠੰਡੀ ਵੇਖੋ।
ਦੋਵੇਂ ਪਾਸੇ ਬੈਠਾ ਰਹੇ ਬੰਦਾ,
ਦੋਵੇਂ ਪਾਸੇ ਭਾਵੇਂ ਬੈਠਾ
ਜਿੱਦਾਂ ਮਰਜ਼ੀ
ਪਰਵਾਹ ਹੀ ਕੋਈ ਨਹੀਂ,
ਰਹੋ।
ਬੈਠ ਆ।
ਵੇਖੋ ਬਹੁਤ
ਵੇਖੋ, ਬਹੁਤ ਠੰਡੀ,
ਇਹ ਪਰਵਾਹ ਹੀ ਕੋਈ ਨਹੀਂ, ਠੰਡੀ ਧੀਰੀ ਬੜੀ ਹੈ।
ਚੰਗੀ ਕੁਆਲਿਟੀ ਦੀ ਸਿੰਗਲ ਹੱਡੀ ਕੱਟੀ, ਬਹੁਤ ਚੰਗੀ, ਨਾਲ ਪਿੱਛੇ ਚੋਬਰ ਆ ਗਿਆ।
ਠੰਡੀ ਧੀਰੀ ਬਹੁਤ।
ਵੇਖੋ
ਹਾਂਜੀ,
ਇਹ
ਆਹ ਵੇਖੋ ਕੱਟੀ ਦੇ ਬਹੁਤ ਰੰਗ ਭਾਗ ਲੱਗੇ ਪਿੱਛੋਂ।
ਆ ਆ ਉਹਦੇ ਨਾਲ ਵੀ ਤਾਂ ਇਹ ਆ ਉਹਦੇ ਨਾਲ ਵੀ ਤਾਂ।
ਸਹੀ ਗੱਲ ਜੀ।
ਵੇਖੋ, ਆ ਵੇਖੋ ਲੋ ਬੱਤਾ।
ਆਹ ਵੇਖੋ ਜਿੱਥੇ ਮਰਜ਼ੀ ਬੈਠੇ ਰਹੋ। ਇਹ ਕਿੱਦਾਂ ਦੋਂਦੀ ਜੇ?
ਇਹ ਦੋਂਦੀ, ਇਹ ਦੋਂਦੀ ਆ, ਇਹ ਵੀ ਜ਼ਿਆਦਾ ਠੰਡੀ ਧੀਰੀ ਆ, ਜ਼ਿਆਦਾ ਕਲੇਪ ਹੀ ਲੱਗੇ ਇਹਦੇ ਵੀ, ਕਲੇਪ ਹੀ ਲੱਗੇ ਆ।
ਦੋਂਦੀ ਝੋਟੀ ਵੇਖੋ, ਠੰਡੀ ਧੀਰੀ ਫੁੱਲ। ਠੀਕ ਜੀ। ਆਹ ਵੇਖੋ ਕਲਿੱਪਾਂ, ਆਹ ਵੇਖੋ
ਇਹਦੇ ਕੋਲ ਦੁੱਧ ਸੱਤ ਲੀਟਰ ਬੋਲਾ, ਪਰ ਪਰਸੋਂ ਦੀ ਸੂਈ, ਸੱਤ ਤੋਂ ਅੱਠ ਲੀਟਰ ਬੋਲਾ ਹੋਊਗਾ।
ਸੱਤ ਤੋਂ ਅੱਠ ਲੀਟਰ ਬੋਲਾ ਜੀ ਹਲੇ।
ਜ਼ਿਆਦਾ ਥਣ ਥੁਣ ਦੀ ਕੁਆਲਿਟੀ ਚੰਗੀ ਇਹਦੀ।
ਆਹ ਵੇਖੋ ਚੰਗੀ, ਇਹ ਵੀ ਕੱਟੀ ਬਹੁਤ ਚੰਗੀ।
ਬੱਚਾ ਲਾ ਕੇ ਮਾੜਾ ਜਿਹਾ ਵਿਖਾਲਦੇ ਆ। ਜੱਗੀ ਲਾ ਬੱਚਾ।
ਬੱਚਾ ਲਾ। ਆਹ ਵੇਖੋ ਕੱਟੀ।
ਵੇਖੋ ਵੇਖੋ ਤੇ ਨਮੂਨਾ ਹੀ ਆ, ਇਹ ਨਮੂਨਾ ਹੀ ਆ।
ਆਹ ਵੇਖੋ ਕਿੱਡਾ ਵੇਖੋ, ਆਹ ਵੇਖੋ ਜਾਂਦਾ ਜੀ।
ਅੱਜ ਤੇ ਜਿਹੜਾ ਬੰਦਾ ਵੇਖ ਗਿਆ ਵੀਡੀਓ ਤੇ ਉਹ ਬੰਦਾ ਫੱਟ ਲੈ ਵੀ ਫੱਟ ਲੈ ਜੇ। ਇਹ ਧਾਗੇ ਵਰਗੀ ਪੂਛ ਵਾ, ਪਰਲੇ ਕਿੱਲੇ ਬੰਨ ਕੇ ਜੱਗੀ ਛੱਡ ਬੱਚਾ ਥੱਲੇ,
ਸਹੀ ਗੱਲ, ਸਹੀ ਗੱਲ। ਧਾਗੇ ਵਰਗੀ ਐ ਬਰੀਕ ਧਾਰ।
ਬੱਚਾ ਛੱਡ ਲੈਣ ਦੋ, ਤੇ ਬੱਚਾ ਛੱਡ ਲੈਣ ਦੋ।
ਆਹ
ਇਹ ਪਰਸੋਂ ਦੀ ਸੂਈ ਆ, ਬੋਲੇ ਤੋਂ ਖਾਲੀ ਹੁੰਦਾ ਸੱਤ ਤੋਂ ਅੱਠ ਲੀਟਰ ਬੋਲਾ ਹੋਊਗਾ।
ਪਰਸੋਂ ਦੀ ਸੂਈ। ਠੀਕ ਹੈ, ਠੀਕ ਹੈ। ਇਹਦੇ ਮਗਰ ਚੋਬਰ।
ਇਹਦੇ ਕੱਟਾ ਮਾਰ
ਠੀਕ ਹੈ।
ਛੁੱਟ ਦੁੱਧ ਜੱਗੀ ਬੱਚੇ ਦੇ। ਵੇਖੋ ਠੰਡੀਆਂ ਧੀਰੀਆਂ।
ਬਹੁਤ ਠੰਡੀਆਂ ਸੀਲੀਆਂ ਵੇਖੋ।
ਇੱਕ ਕੱਟੀ ਸਾਡੇ ਕੋਲ ਹੋਰ ਬੜੀ ਚੰਗੀ ਆਈ ਇਹਨਾਂ ਨਾਲ ਉਹ, ਪਰ ਬੱਚਾ ਚੱਟੀ ਜਾਂਦੀ, ਔਲ ਕਰਦੀ ਹੈ ਕਿ ਤਾਂ ਦੁੱਧ ਪੁੱਤ ਸੁੱਟਦਾ ਇਹ ਬੱਚਾ ਚੱਟੀ ਜਾਂਦੀ ਆ ਤੇ ਔਲ ਕਰਦੀ ਆ।
ਠੀਕ ਹੈ।
ਉਹ ਵੀ ਪਾਉਣੀ ਸੀ, ਮੈਂ ਕਿਹਾ ਚੱਲ ਹੁਣ ਦਿਹਾੜੀ ਕੌਲ ਕੂਲ ਕਰਨ ਫਾੜੀ ਜਾਵੇ, ਫੇਰ ਪਾਵਾਂਗੇ।
ਇਹ ਤੇ ਪਹਿਲੇ ਦਿਨ ਵੀ ਨਹੀਂ ਜਾਪਦਾ ਔਲ ਕੀਤੀ ਇਹਨਾਂ ਨੇ। ਵੇਖੋ ਕਿੱਦਾਂ ਠੰਡੀਆਂ ਸੀਲੀਆਂ ਵੇਖੋ, ਜਿੱਦਾਂ ਦੀਆਂ ਮੰਗਦੇ ਉਦਾਂ ਦੀਆਂ ਜੀ, ਬਹੁਤ ਕੁਆਲਿਟੀ।
ਨਹੀਂ ਪਰਵਾਹ ਹੀ ਕੋਈ ਨਹੀਂ, ਕੱਟੀਆਂ ਨੂੰ ਜਾਤ ਨਸਲ ਵਾਲੀਆਂ ਤੇ ਚੰਗੀਆਂ। ਹੂੰ ਥਾਣ ਵੀ ਬੜਾ ਵਧੀਆ ਪਿਆਰਾ ਕਰਦੀ ਇਹ, ਥਾਣ ਵੀ ਬੜਾ ਵਧੀਆ।
ਇਹ ਤੋਂ ਪਹਿਲਾਂ ਮਤਲਬ ਸੀਲ ਠੰਡੀ ਤੇ ਮਿਲ ਨਹੀਂ ਸਕਦੀ ਫਿਰ।
ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂ, ਜੋ ਆਖਾਂਗੇ ਵੀ ਸੀਲ ਠੰਡੀ, ਇਹ ਤੇ ਸੀਲ ਠੰਡੀਆਂ ਬਹੁਤ ਹੈ।
ਆਹ ਵੇਖੋ।
ਕੱਟੀਆਂ ਤਿੰਨ ਪਾਉਣੀਆਂ ਝੋਟੀਆਂ, ਉਹ ਥੋੜੀ ਗੌਲ ਕਰਦੀ ਸੀ ਪਹਿਲਾਂ ਨਾ, ਉਹ ਵੀ
ਠੀਕ ਠੀਕ,
ਕੱਟੀ ਉਹ ਵੀ ਬੜੀ ਚੰਗੀ ਆ,
ਬੜੀ ਕੱਟੀ ਚੰਗੀ।
ਹਾਂ ਹਾਂ,
ਪਰ ਉਹ ਮਤਲਬ ਕਿ ਥੋੜੀ ਔਲ ਕਰਦੀ ਆ, ਬੱਚਾ ਚੱਟੀ ਜਾਂਦੀ ਆ।
ਔਲ ਕਰਦੀ। ਠੀਕ ਹੈ, ਠੀਕ ਹੈ ਜੀ।
ਹੀਰੇ ਆ ਕੱਟੀਆਂ, ਹੀਰੇ ਆ,
ਆਹ ਵੇਖੋ, ਇੱਕ ਮਿੰਟ ਉੱਠ ਜੱਗੀ।
ਉੱਠ ਬੈ।
ਆਹ ਵੇਖੋ ਥਾਣੇ ਇੱਧਰ ਕਿਸ ਤਰ੍ਹਾਂ ਦਾ ਕੱਢਿਆ
ਹੀਰੇ ਆ।
ਇਹ ਆ ਵੇਖੋ, ਪਹਿਲਾਂ ਵੇਖੋ ਥਣ ਵਿਖਾਇਆ ਸੀ ਤੇ ਹੁਣ ਵੇਖੋ ਥਣ ਕਿੱਦਾਂ ਵਧੀਆ ਕੱਢਿਆ।
ਆ। ਹੁਣ ਵੇਖਿਆ ਥਾਣਾ, ਆ ਵੇਖਿਆ ਥਾਣਾ।
ਐ ਧਾਰ ਪੋਲੀ ਹੈ, ਪੋਲੀ ਧਾਰ ਵੇਖੋ, ਠੰਡੀਆਂ ਸੀਲੀਆਂ ਕੱਟੀਆਂ।
ਓਹੋ
ਆ ਬੱਚਾ ਆ।
ਆ
ਮਾੜੀ ਜੀ, ਚਲੋ ਤੁਹਾਨੂੰ ਪਤਾ ਦਰਦ ਦੁਰਦ ਜੀ ਥਾਣਾ ਦੀ ਕਰਦੀ।
ਹਾਂਜੀ ਹਾਂਜੀ।
ਤੋਰ ਜੱਗੀ ਹੁਣ ਮਾੜੀ ਠੰਡੀ ਠੰਡੀ ਧੀਰੀ, ਠੰਡੀ ਧੀਰੀ, ਕੋਈ ਪਰਵਾਹ ਹੀ
ਚਲੋ ਉਹਦਾ ਵੀ ਇੰਨੀ ਵੀ ਠੰਡੀ ਸੀਲ ਪਸਮ ਪੈਂਦੀ ਆ। ਪਹਿਲਾਂ ਕੱਟੀ ਕਿਹੜੀ ਵੀ ਲੱਤਾਂ ਬੰਨ ਬੰਨ ਚੋਣੀ ਪੈਂਦੀ ਹੈ।
ਆਹ ਤਾਂ ਬੱਚਾ ਵੱਢ ਵੱਢ ਖਾਈ ਜਾਂਦੀ
ਹਾਂਜੀ ਹਾਂਜੀ ਹਾਂਜੀ।
ਵੀਡੀਓ ਕਰਕੇ ਕਰਦੀ ਨਾ ਮਤਲਬ, ਬਾਕੀ ਕੈਮਰੇ ਕਰਕੇ ਵੀ ਕਰਦੀ।
ਕੈਮਰੇ ਕਰਕੇ ਕਰੀ ਦੋਂਦੀ। ਮੇਰੇ ਹਿਸਾਬ ਨਾਲ ਇੱਕ ਭਾਵੇਂ ਚੌਂਕ ਦਾ ਦੰਦ ਭੰਨਿਆ ਹੋਣਾ ਤਾਂ ਦੋਂਦੀ ਆ। ਇਹ ਕਲੇਪੀ ਲੱਗੀ ਹੈ ਕੱਟੀ ਨੂੰ।
ਦੋਂਦੀ, ਠੀਕ ਠੀਕ ਹੈ। ਦੋਂਦੀ ਕੱਟੀ ਵੇਖੋ, ਕਲਿੱਪ ਲੱਗੇ ਆ, ਜਿੱਦਾਂ ਨਹੀਂ ਮੰਗਦੇ ਉਦਾਂ ਦੀਆਂ ਜੀ। ਦੋਵੇਂ ਹੀ ਚੁੱਕ ਕੇ ਲੈ ਜਾਓ, ਜਿਹੜਾ ਪਹਿਲਾਂ ਫੋਨ ਕਰ ਗਿਆ।
ਕਰ ਗਿਆ ਤੇ ਨਹੀਂ ਤਾਂ ਰਹਿ ਗਿਆ, ਉਹ ਕੰਮ ਬਣਨਾ ਜੀ।
ਜੋੜਾ ਚੰਗਾ ਜੀ, ਜਿਹੜਾ ਬੰਦਾ ਘਰ ਆ ਤੇ ਲੈ ਜੇ, ਬਹੁਤ ਜੋੜਾ ਚੰਗਾ, ਜੋੜਾ ਕੱਟੀਆਂ ਦਾ ਬਹੁਤ ਚੰਗਾ।
ਆਹ ਵੇਖੋ ਕੱਟੀਆਂ ਬਹੁਤ ਚੰਗੀਆਂ ਜੀ, ਬਹੁਤ ਚੰਗੀਆਂ, ਬਹੁਤ ਜ਼ਿਆਦੀਆਂ ਕਿ ਇਹ ਤੇ ਗਾੜੀ ਜਾ ਕੇ ਵੇਚ ਵੀ ਸਕਦਾ ਕਿ।
ਵੇਖੋ ਕੀ ਕਲੇਪੀ ਲੱਗੇ ਆ, ਵਿਕਣ ਗਈਆਂ ਦੋਵੇਂ ਹੀ ਮਾਰਦੀਆਂ ਛਾਲਾਂ।
ਹੂੰ
ਜੇ ਬੰਦਾ ਕੋਈ ਲਾਈਕ ਸ਼ੇਅਰ ਕਮੈਂਟ ਕਰੂਗਾ ਤੇ ਸਾਡੀ ਵੀਡੀਓ ਵੇਖੇਗਾ, ਹੋਰ ਹਜ਼ਾਰ ਦੋ
ਸਹੀ ਗੱਲ।
ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਸ਼ੇਅਰ ਲਿੰਕ ਕਮੈਂਟ ਕਰੋ ਚੰਗੇ ਤੋਂ ਚੰਗੇ ਵੀ ਚੰਗੀਆਂ ਵਾ ਮਈਆਂ, ਚੀਜ਼ਾਂ ਚੰਗੀਆਂ ਪਾਈਆਂ ਵਾ।
ਹਜ਼ਾਰ ਛੱਡ ਦਾਂਗੇ।
ਹਾਂਜੀ ਹਾਂਜੀ, ਆਹ ਵੇਖੋ ਕੁਆਲਿਟੀ ਦੀਆਂ ਵੇਖੋ
ਜੇ ਮੁੱਲ ਡੇਢ ਲੱਖ ਵਾਲੀ ਆਪਾਂ ਪਾਉਂਦੇ ਤੇ ਮੈਂ ਚੰਗੀ ਹੁੰਦੀ। ਜੇ ਇਹ ਕੱਟੀਆਂ ਦਾ ਮੁੱਲ ਆਪਾਂ ਇੰਨਾ ਇੰਨਾ ਪਾਇਆ ਨਾ, ਇਹ ਵੀ ਕੁਆਲਿਟੀ ਵਾਲਿਆਂ ਨੂੰ ਚੰਗੀਆਂ।
ਚੰਗੀ ਹੁੰਦੀ।
ਮੁੱਲ ਤੇ ਕੱਟੀ ਇਹ ਵੀ ਲੱਖ ਰੁਪਈਏ ਦੀ, ਪਰ ਮੁੱਲ ਨਹੀਂ ਕਰਨਾ। ਨੱਬੇ ਪਚਾਸੀ
ਅੱਸੀ ਸਿੱਧਾ ਹੀ ਜਾਣ ਦੋ, ਕੋਈ ਗੱਲ ਨਹੀਂ ਜੀ, ਨਹੀਂ ਮਿਲਣੀ ਤੇ ਹੈ ਨਹੀਂ।
ਅੱਸੀ ਦਾ ਧੱਕਾ ਹੈਗਾ, ਅੱਸੀ ਦੀ ਮਿਲਣੀ ਨਹੀਂ ਜੇ।
ਚਲੋ ਕਰ ਦੋ ਮੁੱਲ ਜਾਇਜ਼ ਜਾਇਜ਼ ਵੀ ਉੜਦੀਆਂ ਹੀ ਜਾਣ।
ਚੱਲ ਵੇਖੀ ਜਾਵੇ, ਕੋਈ ਨਹੀਂ, ਠੀਕ ਠੀਕ ਆ, ਦੇ ਦਾਂ ਦੇ ਦਾਂਗੇ ਅੱਸੀ ਦੀ ਤੇ ਉਹ ਪਚਾਨਵੇਂ ਦੀ।
ਬਾਕੀ
ਹਾਂਜੀ, ਇਹ ਤੇ ਗੱਲ ਹੈਗੀ। ਵੇਖੋ ਕਿੱਡੀਆਂ ਕੱਟੀਆਂ ਸੀਲੀਆਂ,
ਹਾਂ, ਇੱਧਰ ਇੱਧਰ ਥਣ ਵਿਖਾ ਲਓ, ਇੱਧਰਲੇ
ਇਹ ਹਰਿਆਣੇ ਦੀਆਂ ਕੱਟੀਆਂ
ਸੀਲੀਆਂ ਵੇਖੋ ਕਿੱਡੀਆਂ ਵਧੀਆ।
ਪਾਸੇ ਥਣ ਵਿਖਾ ਲਓ,
ਵੇਖੋ, ਆਹ ਵੇਖੋ
ਹਰਿਆਣੇ ਦੀਆਂ ਕੱਟੀਆਂ।
ਵੇਖੋ ਕੀ ਚੀਜ਼ ਵਾ।
ਕੀ ਚੀਜ਼ ਬਣਾਇਆ ਕੱਟੀਆਂ ਨੇ, ਵੇਖੋ, ਆਹ ਵੇਖੋ, ਵੇਖੋ ਅੱਸੀ ਤੇ ਪਚਾਨਵੇਂ, ਬਹੁਤ ਚੰਗੀ ਕੁਆਲਿਟੀ ਦੀਆਂ, ਭਜਾ ਕੇ ਲੈ ਜਾਓ ਐਤਕੀ ਬਸ।
ਕੀ ਚੀਜ਼ ਥਣ ਬਣਾਇਆ ਕੱਟੀ ਨੇ ਪਹਿਲਣ ਨੇ, ਦੋਹਾਂ ਦਿਨਾਂ ਦੀ ਸੂਈ। ਅੱਸੀ ਤੇ ਪਚਾਨਵੇਂ ਲੈ ਜੇ ਭਜਾ ਕੇ
ਵੇਖੋ ਨਾੜਾਂ ਕਿੱਦਾਂ ਚਮਕਦੀਆਂ ਦੂਰੋਂ ਹੀ, ਵੇਖੋ, ਆਹ ਵੇਖੋ।
ਜਿਆਦੀਆਂ ਕੱਟੀਆਂ ਅਸਲ ਤੇ ਜਿਆਦੀਆਂ ਚੰਗੀਆਂ।
ਤੇ ਹਾਲੇ ਦੂਜਾ ਸੂਆ ਜਾ ਕੇ ਵੇਖੋ ਕੀ ਬਣਦੀਆਂ ਇਹ ਕੱਟੀਆਂ।
ਬਾਕੀ ਵੱਧ ਤੋਂ ਵੱਧ ਸ਼ੇਅਰ ਲਾਈਕ ਕਮੈਂਟ ਗੱਲ ਦਾ ਕਰੋ, ਵੱਧ ਤੋਂ ਵੱਧ ਗੱਲ ਇਦਾਂ ਵਾ ਵੀ ਇਹ ਲਾਇਕ ਕਰੋ, ਗੱਲ ਇਦਾਂ ਵਾ ਵੀ ਮਤਲਬ ਕਿ ਸ਼ੇਅਰ ਕਰੋ ਤੇ ਕਮੈਂਟ ਕਰੋ, ਗੱਲ ਇਦਾਂ ਵਾ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਚਲੋ ਸਾਡਾ ਵੀ ਹੌਸਲਾ ਵਧੇ ਤੇ ਵੱਧ ਤੋਂ ਵੱਧ ਚੰਗੀ ਤੋਂ ਚੰਗੀ ਮੈਂਹ ਲਿਆਈਏ।
ਹਾਂਜੀ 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 ਲਾਈਕ ਕਰੋ। ਹਾਂਜੀ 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 ਹਾਂਜੀ
ਪਿੰਡ ਫੇਰ ਆਪਣਾ ਦੱਸ ਦਈਏ ਵੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।